ਅ, ਪ੍ਰਧਾਨ ਜੀ, ਅੱਜ ਕੁਰਾਲੀ ਨਗਰ ਕੌਂਸਲ ਦੇ ਵਿੱਚ ਕਰਮਚਾਰੀਆਂ ਵੱਲੋਂ ਹੜਤਾਲ ਕੀਤੀ ਗਈ ਹੈ ਜੀ, ਜਾਣਕਾਰੀ ਦਿਓਗੇ ਜੀ ਕਿਉਂ ਹੜਤਾਲ ਕੀਤੀ ਗਈ ਹੈ?
ਇਹ ਹਰਮੀਤ ਜੀ, ਸਾਡੇ ਸਰਕਾਰ ਨੇ ਕੁਛ ਐਸਟੀਮੇਟ ਬਣਾ ਕੇ ਮੇਰੇ ਕੋਲ ਅਫਸਰਾਂ ਰਾਹੀਂ ਭੇਜੇ ਸੀਗੇ। ਉਹਦੇ 'ਚ ਇਹ ਸੀਗਾ ਸਰਕਾਰ ਸਰਕਾਰ ਵੱਲੋਂ ਕਿ ਐਸਟੀਮੇਟ ਹੈ ਜੀ, ਤੁਸੀਂ ਇਹਨਾਂ ਦੇ ਟੈਂਡਰ ਲਾ ਦਿਓ। ਅਤੇ ਮੈਂ ਉਹ ਟੈਂਡਰ ਲਾਉਣ 'ਤੇ ਨਾਂਹ ਕਰਤੀ ਅਤੇ ਸਾਡੇ ਅਫਸਰਾਂ ਨੇ ਉਹ ਕਹਿੰਦੇ ਜੀ ਉੱਤੋਂ ਹੈੱਡ ਆਫਿਸ ਤੋਂ ਪ੍ਰੈਸ਼ਰ ਹੈ ਵੀ ਤੁਸੀਂ ਗੱਲ ਕਰੋ, ਜੇ ਨਹੀਂ ਲਾਉਣੇ ਟੈਂਡਰ ਤਾਂ ਤੁਸੀਂ ਉੱਤੇ ਗੱਲ ਕਰੋ। ਅਤੇ ਮੇਰੀ ਗੱਲ ਕਰਾਈ ਅਫਸਰਾਂ ਨੇ ਉੱਤੇ ਅਤੇ ਉਹਨਾਂ ਨੂੰ ਵੀ ਮੈਂ ਇਹੀ ਰਿਕੁਐਸਟ ਕੀਤੀ, ਮੈਂ ਕਿਹਾ ਵੀ ਇਹ ਜਿਹੜੇ ਜਿਹੜੇ ਤੁਸੀਂ ਆਹ ਦੋ ਤਿੰਨ ਐਸਟੀਮੇਟ ਭੇਜੇ ਮੈਨੂੰ ਟੈਂਡਰ ਲਾਉਣ ਲਈ, ਮੈਂ ਬਿਨਾਂ ਹਾਊਸ ਦੀ ਪ੍ਰਵਾਨਗੀ 'ਤੇ ਲਾਉਣਾ ਹੀ ਨਹੀਂ, ਕਿਉਂਕਿ ਇਹ ਸਾਡੇ ਕੌਂਸਲ 'ਤੇ ਬਹੁਤ ਵੱਡਾ ਵਿੱਤੀ ਬੋਝ, ਨਜਾਇਜ਼ ਵਿੱਤੀ ਬੋਝ, ਜਿਵੇਂ ਕਹਾਂ ਕਈ ਕਰੋੜ ਦਾ ਸਾਲ ਦਾ ਬੋਝ ਪੈਣ ਲੱਗਿਆ ਸੀ। ਚਾਹੇ ਤਾਂ ਡੋਰ ਟੂ ਡੋਰ ਕਲੈਕਸ਼ਨ ਹੈ, ਡੋਰ ਟੂ ਡੋਰ ਕਲੈਕਸ਼ਨ 'ਤੇ ਸਾਡਾ ਕੋਈ ਖਾਸ ਖਰਚ ਨਹੀਂ ਆ ਰਿਹਾ, ਤੇਲ ਤੂਲ ਦਾ ਮੇਰੇ ਖਿਆਲ ਨਾ ਮਾਤਰ ਖਰਚ ਨੇ ਸਾਡੇ, ਜਿਹੜਾ ਕਿ ਇਹਨਾਂ ਨੇ ਤਕਰੀਬਨ ਕਰੋੜ ਸਵਾ ਕਰੋੜ ਰੁਪਈਆ ਇਹਦਾ ਆਪਣਾ ਡੋਰ ਟੂ ਡੋਰ ਕਲੈਕਸ਼ਨ ਦਾ ਤਕਰੀਬਨ ਇੱਕ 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 ਕਰੋੜ ਬਹੱਤਰ ਲੱਖ ਰੁਪਈਆ ਖਰਚ ਆਉ ਆਉਣਾ ਸੀਗਾ ਕਿ ਸਾਲ ਦਾ ਛਿਆਸੀ ਲੱਖ ਰੁਪਈਆ ਆਉਣਾ ਸੀਗਾ ਖਰਚ ਇਹਦਾ। ਅਤੇ ਡੋਰ ਟੂ ਡੋਰ ਕਲੈਕਸ਼ਨ ਦਾ ਸੀਗਾ ਕਰੋੜ ਕਰੋੜ ਤੋਂ ਉੱਤੇ ਸੀਗਾ, ਜਿਹੜੇ 'ਤੇ ਸਾਡਾ ਕੋਈ ਇਸ ਟਾਈਮ ਕੋਈ ਖਰਚ ਨਹੀਂ ਹੁੰਦਾ। ਇੱਕ ਸਾਡੇ ਕੋਲ ਮੁਲਾਜ਼ਮ ਵਾਧੂ ਨੇ ਅਤੇ ਇਹਨਾਂ ਦਾ ਸੀਗਾ ਵੀ ਪਾਣੀ ਅਤੇ ਸੀਵਰ ਅਤੇ ਆਪਣਾ ਆਪਣਾ ਡੋਰ ਟੂ ਡੋਰ ਕਲੈਕਸ਼ਨ, ਇਹ ਤਿੰਨੇ ਕਿਸੇ ਪ੍ਰਾਈਵੇਟ ਠੇਕੇਦਾਰ ਨੂੰ, ਪ੍ਰਾਈਵੇਟ ਪਲੇਅਰ ਨੂੰ ਦਿੱਤੇ ਜਾਣੇ ਸੀ। ਦਿੱਲੀ ਦਾ ਫਰਮਾਂ ਨੇ ਇਹ, ਪੰਜਾਬ ਲੈਵਲ 'ਤੇ ਹੀ ਇੱਦਾਂ ਮਤਲਬ ਕਰਨਾ ਚਾਹੁੰਦੀ ਆ ਕੰਮ, ਅਤੇ ਮੈਂ ਉਹ ਨਾ ਕਰਤੀ। ਮੈਂ ਮੈਂ ਹਾਊਸ 'ਚ ਲੈ ਕੇ ਆਊਂਗਾ। ਹਾਊਸ 'ਚ ਅਸੀਂ ਲੈ ਕੇ ਆਏ, ਅਸੀਂ ਆਪਣੇ ਮੁਲਾਜ਼ਮਾਂ ਦੇ ਹਿੱਤ ਦੇਖਦੇ ਹੋਏ ਅਤੇ ਕੌਂਸਲ ਦੀ ਵਿੱਤੀ ਨੁਕਸਾਨ ਦੇਖਦੇ ਹੋਏ ਅਸੀਂ ਹਾਊਸ ਨੇ ਉਹ ਸਾਰੇ ਦੋ ਦੋਨੇ ਤਿੰਨੇ ਇਹ ਐਸਟੀਮੇਟ ਸਰਬਸੰਮਤੀ ਨਾਲ ਰੱਦ ਕਰਤੇ ਸੀਗੇ। ਅਤੇ ਜਦੋਂ ਸਰਬਸੰਮਤੀ ਨਾਲ ਰੱਦ ਕਰਤੇ ਤਾਂ ਟੈਂਡਰ ਲਾਉਣ ਦਾ ਤਾਂ ਕੋਈ ਮਤਲਬ ਹੀ ਨਹੀਂ ਸੀ। ਪਰ ਸਰਕਾਰ ਨੇ ਬਿਨਾਂ ਸਾਡੇ ਇੱਕ ਇੱਕ ਤਾਂ ਪਹਿਲੀ ਗੱਲ ਤਾਂ ਸਾਡਾ ਚੁਣੇ ਹੋਏ ਨੁਮਾਇੰਦਿਆਂ ਦਾ ਘਾਣ ਕੀਤਾ ਹੈ, ਲੋਕਤੰਤਰ ਦਾ ਘਾਣ ਇਹ। ਉਹਨਾਂ ਨੇ ਸਰਕਾਰ ਨੇ ਇਹ ਬਿਨਾਂ ਸਾਡੀ ਪ੍ਰਵਾਨਗੀ ਤੋਂ ਸਾਡੇ ਹਾਊਸ ਵੱਲੋਂ ਰੱਦ ਕੀਤੇ ਹੋਏ ਐਸਟੀਮੇਟ ਹੈ, ਉਹਨੇ ਟੈਂਡਰ ਲਾਤੇ, ਜੋ ਕਿ ਸਰਾਸਰ ਲੋਕਤੰਤਰ ਦਾ ਘਾਣ ਹੈ। ਅਤੇ ਦੂਜਾ ਸਾਡੇ ਮਤਲਬ ਇਸ ਇਹਨਾਂ ਦੇ ਜੋ ਇਹ ਕਰਨ ਲੱਗੇ ਹੈ, ਉਹਦੇ ਇਹਦੇ ਨਾਲ ਮਤਲਬ ਘੱਟੋ ਘੱਟ ਸੌ ਮੁਲਾਜ਼ਮ ਤਾਂ ਸਾਡੇ ਵਿਹਲੇ ਹੋ ਜਾਣਗੇ ਅਤੇ ਸਾਰੀ ਬਾਕੀ ਕੌਂਸਲਾਂ 'ਚ ਮੈਂ ਕਹਿੰਦਾ ਖਰੜ ਤਾਂ ਸੈਂਕੜਿਆਂ 'ਚ ਵਿਹਲੇ ਹੋਣਗੇ।
ਜੀ।
ਇਹ ਇਹ ਬਹੁਤ ਸਰਕਾਰ ਦਾ ਗਲਤ ਹੈ ਅਤੇ ਸਾਡੇ ਮੁਲਾਜ਼ਮਾਂ ਨੇ ਇਹਦੀ ਸਟ੍ਰਾਈਕ ਕੀਤੀ ਹੈ ਅਤੇ ਮੈਂ ਮੁਲਾਜ਼ਮਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ ਯਾਰ ਉਹ ਸਟ੍ਰਾਈਕ ਤਾਂ ਕਰੋ।
ਤੁਹਾਡਾ?
ਮੇਰਾ ਨਾਮ ਸ਼ਿਵ ਹੈ ਜੀ।
ਅ, ਅੱਜ ਇੱਥੇ ਨਗਰ ਕੌਂਸਲ ਦੇ ਕਰਮਚਾਰੀਆਂ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਸੀ, ਸੋ ਕੀ ਕਾਰਨ ਰਹੇ ਹੜਤਾਲ ਦੇ?
ਸਰ, ਇਹ ਕਾਰਨ ਹੈ ਕਿ ਜਿਹੜੇ ਬੰਦੇ ਕੰਮ ਕਰ ਰਹੇ ਆ ਉਹ ਰੈਗੂਲਰ ਤੇ ਬਜਾਏ ਠੇਕੇਦਾਰ ਦੇ ਬਾਅਦ ਫੇਰ ਕਰ ਰਹੇ ਆ। ਸਾਡਾ ਇੱਕੋ ਹੀ ਨਾਅਰਾ ਹੈ ਕਿ ਅਗਰ ਜੇ ਦੇਣਾ ਰੋਜ਼ਗਾਰ ਦਿਓ। ਅਗਰ ਜੇ ਸਰਕਾਰ ਠੇਕੇਦਾਰ ਨੂੰ ਦੇ ਰਹੀ, ਉੱਥੇ ਚੌਦਾਂ ਹਜ਼ਾਰ ਦੇ ਰਹੀ ਉਹਨਾਂ ਨੂੰ, ਉਹੀ ਬੰਦੇ ਚੌਦਾਂ ਹਜ਼ਾਰ ਤੋਂ ਚਾਰ ਹਜ਼ਾਰ ਕੱਟ ਕੇ ਦਸ ਹਜ਼ਾਰ ਦੇ ਰਿਹਾ। ਕਿਉਂ ਨਾ ਚੌਦਾਂ ਹਜ਼ਾਰ ਇਹ ਸਿੱਧਾ ਬੰਦੇ ਨੂੰ ਦਿੱਤਾ ਜਾਏ, ਠੇਕੇਦਾਰੀ ਖਤਮ ਹੀ ਕੀਤੀ ਜਾਵੇ। ਜਿਹੜੇ ਕੰਪਨੀ ਨੂੰ ਦੇ ਰਹੀ ਹੈ, ਕੰਪਨੀ ਇਹਦੇ ਵਿੱਚ ਤੇ ਕੱਢ ਕੇ ਸਿੱਧਾ ਰੈਗੂਲਰ ਕੀਤਾ ਜਾਏ ਬੰਦੇ ਨੂੰ ਚੌਦਾਂ ਹਜ਼ਾਰ ਰੁਪਏ, ਉਹਦੇ ਵਿੱਚ ਸਾਨੂੰ ਰੁਜ਼ਗਾਰ ਮਿਲੂਗਾ। ਸਾਨੂੰ ਹੋਰ ਪ੍ਰਦਰਸ਼ਨ, ਮਤਲਬ ਅਸੀਂ ਡਟ ਵੜ ਕੇ ਹੋਰ ਕੰਮ ਜ਼ਿਆਦਾ ਕਰੂੰਗੇ।
ਕਿਆ ਪਤਾ ਜੀ ਕੰਪਨੀ ਤੁਹਾਨੂੰ ਹੀ ਰੱਖ ਲਵੇ ਜੀ।
ਨਹੀਂ ਸਰ, ਅਸੀਂ ਇਹ ਕੰਪਨੀ ਦੇ ਦੁਆਰਾ ਨਹੀਂ, ਅਸੀਂ ਜੋ ਸਰਕਾਰ ਹੈ, ਅਸੀਂ ਸਰਕਾਰੀ ਮੁਲਾਜ਼ਮ ਹੈ, ਸਰਕਾਰ ਦੁਆਰਾ ਹੀ ਚੱਲੂਗੇ।
ਫਿਰ ਕੰਮ ਹੁਣ ਬੰਦ ਹੈ ਜੀ ਬਿਲਕੁਲ?
ਹਾਂਜੀ, ਬਿਲਕੁਲ ਬੰਦ ਹੈ ਜੀ।
ਫਿਰ ਸ਼ਹਿਰ ਦੇ ਵਿੱਚ ਜਿਹੜਾ ਸਫਾਈ ਦਾ, ਪੀਣ ਵਾਲੇ ਪਾਣੀ ਦਾ, ਸੀਵਰੇਜ ਦਾ ਸਮੱਸਿਆ ਨਹੀਂ ਆਏਗੀ ਜੀ?
ਸਰ, ਜੋ ਸਮੱਸਿਆ ਹੋਊਗੀ, ਅਸੀਂ ਸ਼ਹਿਰ ਵਾਸੀਆਂ ਦੇ ਗੈਲ ਹੈ। ਜਿਹੜੀ ਸਮੱਸਿਆ ਜੇ ਜ਼ਿਆਦਾ ਦਿਖਦੀ ਹੈ, ਅਸੀਂ ਉਸ ਨੂੰ ਉਹਦਾ ਹੱਲ ਵੀ ਕਰੂੰਗੇ।
ਠੀਕ ਹੈ। ਅਗਲੀ ਰਣਨੀਤੀ ਕੀ ਹੋਵੇਗੀ ਜੇ ਸਰਕਾਰ ਨਹੀਂ ਮੰਨਦੀ?
ਅ- ਅਗਲੀ ਰਣਨੀਤੀ ਇਹ, ਜੇ ਸਰਕਾਰ ਨਹੀਂ ਮੰਨਦੀ ਤਾਂ ਅਸੀਂ ਰੋਸ ਪ੍ਰਦਰਸ਼ਨ ਹੋਰ ਡਟ ਕੇ, ਹੋਰ ਇਸ ਤੇ ਜ਼ਿਆਦਾ ਡਟ ਵੜ ਕੇ ਕਰੂੰਗੇ।